ਖੂਬਸੂਰਤ ਗੱਲ ਉੱਥੇ ਕਹੀ, ਕਹਿੰਦੇ ਸਲਾਮ ਹੈ ਉਹਨਾਂ ਬੀਬੀਆਂ ਨੂੰ ਜਿਨ੍ਹਾਂ ਨੇ ਕੁੱਟ ਖਾ ਖਾ ਕੇ ਵੀ ਆਪਣੇ ਜਿਹੜੇ ਅ, ਲੋਕ ਗੀਤ ਨੇ ਉਹਨਾਂ ਨੂੰ ਜਿਉਂਦਾ ਰੱਖਿਆ ਹੈ ਨਾ।
ਮੈਂ ਉਹੀ ਕਹਿਣਾ, ਹੁਣ ਤਾਂ ਅੱਜ ਆਰਟ ਦਾ ਨਾਮ ਦੇਣ ਲੱਗ ਗਏ ਨਾ ਵੀ ਬ- ਵੀ ਫਲਾਣੀ ਆਰਟਿਸਟ ਹੈ ਲੇਡੀ, ਫਲਾਣੇ ਕੋਲ ਬਹੁਤ ਅੱਛਾ ਆਰਟ ਹੈ, ਫਲਾਣਾ ਗਾਉਂਦਾ ਹੈ, ਫਲਾਣਾ। ਪਰ ਉਹ ਉਹਨਾਂ ਟਾਈਮਾਂ 'ਚ ਇਹਨੂੰ ਆਰਟ ਨਹੀਂ ਸੀ ਕਹਿੰਦੇ। ਉਹਨਾਂ ਟਾਈਮਾਂ 'ਚ ਤਾਂ ਜੇ ਕਿਸੇ ਦੇ ਵੀ ਕੋਈ ਪਿੰਡ 'ਚ ਵਿਆਹ ਰਿਸ਼ਤੇਦਾਰੀ 'ਚ, ਉਹ ਕਹਿੰਦੇ ਤੂੰ ਉੱਥੇ ਬਹੁਤ ਨੱਚਦੀ ਸੀ, ਤੈਨੂੰ ਨਚਾਉਣਾ ਖੜ ਜਾ ਮੈਂ। ਕੁੱਟ ਪੈ ਜਾਂਦੀ ਸੀ ਉਹਦੇ, ਉਹਦੇ ਹੱਡ ਪੈਰ ਸੇਕ ਦਿੰਦੇ ਸੀਗੇ। ਸੋ ਪਰ ਫਿਰ ਵੀ ਦੇਖੋ, ਉਹ ਹੱਸ ਕੇ ਸਾਰਾ ਕੁਝ ਜਰ ਕੇ ਉਹ ਚੀਜ਼ਾਂ ਅੱਜ ਸਾਡੇ ਤੱਕ ਪਹੁੰਚਾ ਕੇ ਗਈਆਂ। ਪਤਾ ਨਹੀਂ ਕਿੰਨੇ ਸਾਲ ਹੋ ਗਏ ਧਰਤੀ ਤੇ ਨੂੰ ਗਈਆਂ ਨੂੰ। ਸੋ ਉਦੋਂ ਕੋਈ ਲਿਖਦਾ ਨਹੀਂ ਸੀ, ਮਾਊਥ ਟੂ ਮਾਊਥ ਚੀਜ਼ਾਂ ਅੱਗੇ ਵੱਧਦੀਆਂ ਗਈਆਂ, ਸੋ ਅੱਗੇ ਪਹੁੰਚਦੀਆਂ ਗਈਆਂ। ਸੋ ਇਹ ਅੱਜ ਸਾਡੇ ਬੱਚੇ ਇਹਨਾਂ ਤੇ ਪੀ ਐਚ ਡੀਆਂ ਕਰਨਗੇ, ਸਾਡੇ ਬੱਚੇ ਇਹਨਾਂ ਤੇ ਫੈਲੋਸ਼ਿਪ ਲੈਣਗੇ, ਸਾਡੇ ਬੱਚੇ ਇਹਨਾਂ ਨੂੰ ਦੇਖ ਕੇ ਅੱਗੇ ਵਧਣਗੇ। ਸਾਡੇ ਬੱਚਿਆਂ ਨੇ ਜਦੋਂ ਗੱਲ ਕਰਨੀ ਹੋਊਗੀ, ਪੁਰਾਣਾ ਰਹੁ ਰੀਤਾਂ ਕੀ ਸੀਗੀਆਂ, ਪੁਰਾਣੇ ਰਿਵਾਜ ਕੀ ਸੀ, ਇਹਨਾਂ ਗੱਲਾਂ ਤੋਂ ਸਿੱਖਣਗੇ।
ਕੀ ਬਾਤ ਹੈ।
ਉਹ ਵੀ ਉਹੀ ਰੀਜ਼ਨ ਸੀਗਾ ਕਿ ਜਦੋਂ ਬਰਾਤ ਜਾਂਦੀ ਸੀ, ਬੰਦੇ ਬਰਾਤ ਚਲੇ ਜਾਂਦੇ ਸੀ, ਬਾਅਦ ਚ ਬੀਬੀਆਂ ਇਕੱਲੀਆਂ ਹੁੰਦੀਆਂ ਸੀ, ਫੇਰ ਨੱਚਦੀਆਂ ਸੀ ਵੀ ਕੋਈ ਦੇਖਣ ਵਾਲਾ ਨਹੀਂ ਹੈਗਾ।
ਦੇਖੋ
ਫੇਰ ਆਪਣੇ ਮਨ ਦੇ ਭਾਵ ਭੜਾਸ ਸਾਰੀ ਕੱਢਦੀਆਂ ਸੀ ਉਹ ਉਹ ਜਿਹਨੂੰ ਤਾਨੇ ਦੇਣੇ ਨੇ ਉਦੋਂ ਦਿੰਦੀਆਂ ਸੀ ਉਹ।
ਬਾਈ, ਉਹਨੂੰ ਤਮਾਸ਼ੇ ਕਿਹਾ ਜਾਂਦਾ ਵੀ ਇੱਕ ਲੇਡੀ ਬੰਦਾ ਬਣ ਜਾਂਦੀ ਸੀਗੀ,
ਤਮਾਸ਼ੇ, ਹਾਂਜੀ
ਹਾਂ,
ਹੈਂ ਬੰਦਾ ਬਣ ਦੇਖਿਆ ਵੀ ਮੁੱਛਾਂ ਕਰਕੇ।
ਹਾਂਜੀ ਹਾਂਜੀ।
ਮੈਨੂੰ ਯਾਦ ਆਉਂਦੀ ਗੱਲ, ਮੈਂ ਹਾਂ ਮੈਂ ਨਹੀਂ ਮੈਂ ਤੁਹਾਨੂੰ ਦੱਸਦਾ ਜੀ, ਇੱਕ ਵਾਰ ਨਾ ਮ- ਮ- ਸਾਡੀ ਹਿੰਦੁਸਤਾਨ ਦੀ ਵੱਡੀ ਆਰਟਿਸਟ ਨਰਗਿਸ
ਉਹ ਵਿਮਨਸ ਓਨਲੀ ਕਿੱਦਾਂ ਹੁੰਦਾ ਸੀ, ਹੈ ਨਾ?
ਹੂੰ
ਜੀ ਜੀ
ਨਰਗਿਸ ਕਹਿੰਦੀ ਵੀ ਜਦੋਂ ਮੈਂ ਪਹਿਲੀ ਵਾਰ ਜ਼ਿੰਦਗੀ 'ਚ ਭੰਗੜਾ ਦੇਖਿਆ, ਕਿਸੇ ਸ਼ੂਟਿੰਗ ਦੇ ਉੱਤੇ ਭੰਗੜਾ ਪਾਇਆ ਜਾ ਰਿਹਾ ਸੀਗਾ, ਕਿਸੇ ਫਿਲਮ ਦਾ ਰਿਹਰਸਲ ਕਰਦੇ ਸੀਗੇ, ਕਹਿੰਦੀ ਮੈਂ ਲਾਈਵ ਪਹਿਲੀ ਵਾਰ ਦੇਖਿਆ ਸੀ
ਜੀ
ਹੂੰ
ਤੇ ਮੈਂ ਕਹਿੰਦੀ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਮਰਦਾਂ ਨੂੰ ਮਰਦਾਂ ਵਾਂਗ ਨੱਚਦੇ ਦੇਖਿਆ।
ਕੀ ਬਾਤ।
ਮਤਲਬ ਉਹਦੀ ਉਹਦੀ ਇਹ ਐਗਜ਼ੈਕਟ ਲਾਈਨ ਹੈ ਕਿ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਮਰਦਾਂ ਨੂੰ ਮਰਦਾਂ ਵਾਂਗ ਨੱਚਦੇ ਦੇਖਿਆ।
ਹੂੰ
ਅੱਛਾ, ਮੈਨੂੰ ਬਾਅਦ 'ਚ ਦੱਸਿਆ ਕਿ ਇਹਨੂੰ ਭੰਗੜਾ ਕਹਿੰਦੇ ਨੇ।
ਖੂਬਸੂਰਤ ਗੱਲ ਉੱਥੇ ਕਹੀ, ਕਹਿੰਦੇ ਸਲਾਮ ਹੈ ਉਹਨਾਂ ਬੀਬੀਆਂ ਨੂੰ ਜਿਨ੍ਹਾਂ ਨੇ ਕੁੱਟ ਖਾ ਖਾ ਕੇ ਵੀ ਆਪਣੇ ਜਿਹੜੇ ਅ, ਲੋਕ ਗੀਤ ਨੇ ਉਹਨਾਂ ਨੂੰ ਜਿਉਂਦਾ ਰੱਖਿਆ ਹੈ ਨਾ।
ਮੈਂ ਉਹੀ ਕਹਿਣਾ, ਹੁਣ ਤਾਂ ਅੱਜ ਆਰਟ ਦਾ ਨਾਮ ਦੇਣ ਲੱਗ ਗਏ ਨਾ ਵੀ ਬ- ਵੀ ਫਲਾਣੀ ਆਰਟਿਸਟ ਹੈ ਲੇਡੀ, ਫਲਾਣੇ ਕੋਲ ਬਹੁਤ ਅੱਛਾ ਆਰਟ ਹੈ, ਫਲਾਣਾ ਗਾਉਂਦਾ ਹੈ, ਫਲਾਣਾ।
ਹੂੰ
ਪਰ ਉਹ ਉਹਨਾਂ ਟਾਈਮਾਂ 'ਚ ਇਹਨੂੰ ਆਰਟ ਨਹੀਂ ਸੀ ਕਹਿੰਦੇ।
ਹੂੰ।
ਉਹਨਾਂ ਟਾਈਮਾਂ 'ਚ ਤਾਂ ਜੇ ਕਿਸੇ ਦੇ ਵੀ ਕੋਈ ਪਿੰਡ 'ਚ ਵਿਆਹ ਰਿਸ਼ਤੇਦਾਰੀ 'ਚ, ਉਹ ਕਹਿੰਦੇ ਤੂੰ ਉੱਥੇ ਬਹੁਤ ਨੱਚਦੀ ਸੀ, ਤੈਨੂੰ ਨਚਾਉਣਾ ਖੜ ਜਾ ਮੈਂ। ਕੁੱਟ ਪੈ ਜਾਂਦੀ ਸੀ ਉਹਦੇ, ਉਹਦੇ ਹੱਡ ਪੈਰ ਸੇਕ ਦਿੰਦੇ ਸੀਗੇ। ਸੋ ਪਰ ਫਿਰ ਵੀ ਦੇਖੋ, ਉਹ ਹੱਸ ਕੇ ਸਾਰਾ ਕੁਝ ਜਰ ਕੇ ਉਹ ਚੀਜ਼ਾਂ ਅੱਜ ਸਾਡੇ ਤੱਕ ਪਹੁੰਚਾ ਕੇ ਗਈਆਂ। ਪਤਾ ਨਹੀਂ ਕਿੰਨੇ ਸਾਲ ਹੋ ਗਏ ਧਰਤੀ ਤੇ ਨੂੰ ਗਈਆਂ ਨੂੰ। ਸੋ ਉਦੋਂ ਕੋਈ ਲਿਖਦਾ ਨਹੀਂ ਸੀ, ਮਾਊਥ ਟੂ ਮਾਊਥ ਚੀਜ਼ਾਂ ਅੱਗੇ ਵੱਧਦੀਆਂ ਗਈਆਂ, ਸੋ ਅੱਗੇ ਪਹੁੰਚਦੀਆਂ ਗਈਆਂ। ਸੋ ਇਹ ਅੱਜ ਸਾਡੇ ਬੱਚੇ ਇਹਨਾਂ ਤੇ ਪੀ ਐਚ ਡੀਆਂ ਕਰਨਗੇ, ਸਾਡੇ ਬੱਚੇ ਇਹਨਾਂ ਤੇ ਫੈਲੋਸ਼ਿਪ ਲੈਣਗੇ, ਸਾਡੇ ਬੱਚੇ ਇਹਨਾਂ ਨੂੰ ਦੇਖ ਕੇ ਅੱਗੇ ਵਧਣਗੇ। ਸਾਡੇ ਬੱਚਿਆਂ ਨੇ ਜਦੋਂ ਗੱਲ ਕਰਨੀ ਹੋਊਗੀ, ਪੁਰਾਣਾ ਰਹੁ ਰੀਤਾਂ ਕੀ ਸੀਗੀਆਂ, ਪੁਰਾਣੇ ਰਿਵਾਜ ਕੀ ਸੀ, ਇਹਨਾਂ ਗੱਲਾਂ ਤੋਂ ਸਿੱਖਣਗੇ।
ਕੀ ਬਾਤ ਹੈ।
ਉਹ ਵੀ ਉਹੀ ਰੀਜ਼ਨ ਸੀਗਾ ਕਿ ਜਦੋਂ ਬਰਾਤ ਜਾਂਦੀ ਸੀ, ਬੰਦੇ ਬਰਾਤ ਚਲੇ ਜਾਂਦੇ ਸੀ, ਬਾਅਦ ਚ ਬੀਬੀਆਂ ਇਕੱਲੀਆਂ ਹੁੰਦੀਆਂ ਸੀ, ਫੇਰ ਨੱਚਦੀਆਂ ਸੀ ਵੀ ਕੋਈ ਦੇਖਣ ਵਾਲਾ ਨਹੀਂ ਹੈਗਾ।
ਦੇਖੋ
ਫੇਰ ਆਪਣੇ ਮਨ ਦੇ ਭਾਵ ਭੜਾਸ ਸਾਰੀ ਕੱਢਦੀਆਂ ਸੀ ਉਹ ਉਹ ਜਿਹਨੂੰ ਤਾਨੇ ਦੇਣੇ ਨੇ ਉਦੋਂ ਦਿੰਦੀਆਂ ਸੀ ਉਹ।
ਬਾਈ, ਉਹਨੂੰ ਤਮਾਸ਼ੇ ਕਿਹਾ ਜਾਂਦਾ ਵੀ ਇੱਕ ਲੇਡੀ ਬੰਦਾ ਬਣ ਜਾਂਦੀ ਸੀਗੀ,
ਤਮਾਸ਼ੇ, ਹਾਂਜੀ
ਹਾਂ,
ਹੈਂ ਬੰਦਾ ਬਣ ਦੇਖਿਆ ਵੀ ਮੁੱਛਾਂ ਕਰਕੇ।
ਹਾਂਜੀ ਹਾਂਜੀ।
ਮੈਨੂੰ ਯਾਦ ਆਉਂਦੀ ਗੱਲ, ਮੈਂ ਹਾਂ ਮੈਂ ਨਹੀਂ ਮੈਂ ਤੁਹਾਨੂੰ ਦੱਸਦਾ ਜੀ, ਇੱਕ ਵਾਰ ਨਾ ਮ- ਮ- ਸਾਡੀ ਹਿੰਦੁਸਤਾਨ ਦੀ ਵੱਡੀ ਆਰਟਿਸਟ ਨਰਗਿਸ
ਉਹ ਵਿਮਨਸ ਓਨਲੀ ਕਿੱਦਾਂ ਹੁੰਦਾ ਸੀ, ਹੈ ਨਾ?
ਹੂੰ
ਜੀ ਜੀ
ਨਰਗਿਸ ਕਹਿੰਦੀ ਵੀ ਜਦੋਂ ਮੈਂ ਪਹਿਲੀ ਵਾਰ ਜ਼ਿੰਦਗੀ 'ਚ ਭੰਗੜਾ ਦੇਖਿਆ, ਕਿਸੇ ਸ਼ੂਟਿੰਗ ਦੇ ਉੱਤੇ ਭੰਗੜਾ ਪਾਇਆ ਜਾ ਰਿਹਾ ਸੀਗਾ, ਕਿਸੇ ਫਿਲਮ ਦਾ ਰਿਹਰਸਲ ਕਰਦੇ ਸੀਗੇ।
ਜੀ
ਕਹਿੰਦੀ ਮੈਂ ਲਾਈਵ ਪਹਿਲੀ ਵਾਰ ਦੇਖਿਆ ਸੀ ਤੇ ਮੈਂ ਕਹਿੰਦੀ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਮਰਦਾਂ ਨੂੰ ਮਰਦਾਂ ਵਾਂਗ ਨੱਚਦੇ ਦੇਖਿਆ।
ਕੀ ਬਾਤ।
ਮਤਲਬ ਉਹਦੀ ਉਹਦੀ ਇਹ ਐਗਜ਼ੈਕਟ ਲਾਈਨ ਹੈ ਕਿ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਮਰਦਾਂ ਨੂੰ ਮਰਦਾਂ ਵਾਂਗ ਨੱਚਦੇ ਦੇਖਿਆ। ਅੱਛਾ, ਮੈਨੂੰ ਬਾਅਦ 'ਚ ਦੱਸਿਆ ਕਿ ਇਹਨੂੰ ਭੰਗੜਾ ਕਹਿੰਦੇ ਨੇ।